ROMI ਨੇ ਕਿਹਾ ਕਿ waris punjab de ਐਮਪੀ ਸਰਬਜੀਤ ਸਿੰਘ ਦੇ ਬੁਲਾਰੇ ਨੇ ਮਾਰੀ ਗੱਪ ਕਿ lakha sidhana 40 ਬੱਸਾਂ ਤੇ 200 ਗੱਡੀਆਂ ਲੈ ਕੇ ਪੁੱਜਾ। ਤੁਹਾਡੇ ਇਸ ਬਾਰੇ ਕੀ ਵਿਚਾਰ ਹਨ, ਕਮੈਂਟ ਸੈਕਸ਼ਨ ਵਿੱਚ ਜ਼ਰੂਰ ਸਾਂਝੇ ਕਰਨਾ। ਚਲੋ ਸੁਣਦੇ ਹਾਂ ਇਹ ਲਾਈਵ।
ਇਸ ਸਾਲ ਦੀ ਸਭ ਤੋਂ ਬੜੀ, ਜਿਹਨੂੰ ਆਪਾਂ ਪੰਜਾਬੀ 'ਚ ਗੱਪ ਕਹਿ ਦਿੰਦੇ ਆ, ਇਹਨਾਂ ਦੇ ਪਾਰਟੀ ਦੇ ਬੁਲਾਰੇ ਜੋ ਆਪਣੇ ਐਮਪੀ ਸਰਬਜੀਤ ਨੇ, ਉਹਨਾਂ ਦੇ ਪੀਏ ਵੱਲੋਂ ਮਾਰੀ ਗਈ ਹੈ ਜੀ। ਕੀ ਕਿਹਾ ਗਿਆ? ਕਹਿੰਦੇ ਜੀ lakha sidhana 400, ਸੌਰੀ 40 ਬੱਸਾਂ, 400 ਨਹੀਂ 40, ਮੈਂ ਥੋੜ੍ਹੇ ਜਿਹੇ ਵਧਾਤੀਆਂ ਬੱਸਾਂ, 40 ਬੱਸਾਂ ਕਹਿੰਦੇ ਜੀ ਇਹ ਤਕਰੀਬਨ 200 ਗੱਡੀ ਲੈ ਕੇ ਪਹੁੰਚਿਆ। ਹੁਣ ਕਮਾਲ ਦੀ ਗੱਲ ਤਾਂ ਸਭ ਤੋਂ ਪਹਿਲਾਂ ਇਹ ਆ ਵੀ ਜਿਹੜੀ ਕਹਿੰਦੇ ਨੇ ਜੀ 40 ਬੱਸਾਂ, ਸਾਡੇ ਕਿਸੇ ਵੀ ਜਿੰਨੇ ਸਾਡੇ ਮਿੱਤਰ ਉੱਥੇ ਪਹੁੰਚੇ ਹੋਏ ਨੇ, ਚਲੋ ਇਹਨਾਂ ਦੀ ਪਾਰਟੀ ਚੋਂ ਸਾਰੇ ਪਾਸੇ ਤੁਰੇ ਫਿਰਦੇ ਨੇ ਉੱਥੇ, ਕਿਸੇ ਪਾਸੇ ਵੀ ਕਿਸੇ ਲਾਈਨ ਦੇ ਵਿੱਚ 10 ਬੱਸਾਂ ਦੀ ਵੀ ਇਹ ਵੀਡੀਓ ਜਾਂ ਫੋਟੋ ਸ਼ੋਅ ਕਰ ਦੇਣ, ਮੰਨ ਲਵਾਂਗੇ ਭਾਈ ਵੀ lakha sidhana 40 ਬੱਸਾਂ ਲੈ ਕੇ ਆ ਗਿਆ। ਪਰ ਇਹਨਾਂ ਨੇ ਕਿੱਡੀ ਬੜੀ ਗੱਪ ਮਾਰੀ, ਕਹਿੰਦਾ ਜੀ 200 ਗੱਡੀ। ਕਮਾਲ ਦੀ ਗੱਲ ਆ। ਉਸ ਤੋਂ ਬਾਅਦ ਜਿਹੜੇ ਬੰਦੇ ਨੇ deep sidhu ਦੀ ਕਿਰਦਾਰ ਕੁਸ਼ੀ ਤੋਂ ਲੈ ਕੇ ਅੱਜ ਇਹ ਸਵਾਲ ਉਹਨਾਂ ਸਾਰਾ ਜਿੰਨੀਆਂ ਵੀ ਭੇਡਾਂ ਨੇ ਇਹਨਾਂ ਦੀਆਂ ਉਹਨਾਂ ਨੂੰ ਬਣਦਾ, ਜਿਹੜੇ ਅੰਮ੍ਰਿਤਪਾਲ ਦੀ ਪਾਰਟੀ ਦੀਆਂ ਨੇ। ਅੱਛਾ, ਸਾਨੂੰ ਕਹਿੰਦੇ ਜੀ ਚੀਕਾਂ ਮਾਰੋ, ਕਹਿੰਦੇ ਹੁਣ ਸਾਡੀਆਂ ਕਾਹਦੀਆਂ ਚੀਕਾਂ? ਚੀਕਾਂ ਤਾਂ ਇਹ ਜਿੱਦਣ ਹੈ ਨਾ ਆ ਪਿਛਲੀਆਂ ਇਲੈਕਸ਼ਨਾਂ ਹੋ ਕੇ ਹਟੀਆਂ ਸੀਗੀਆਂ ਨਾ 2024 ਦੀਆਂ, ਅੰਮ੍ਰਿਤਪਾਲ ਦੀ ਮੰਮੀ ਤੁਹਾਡੇ ਯਾਦ ਹੋਣਾ, ਇਹ ਦੋ ਦਰਿਆ ਗੱਭੇ ਛੱਡ ਕੇ ਲੱਖੇ ਸਿਧਾਣੇ ਦੇ ਪੇਪਰ ਭਰਾਉਣ ਗਈ ਸੀ। ਤੇ ਲੱਖੇ ਨੂੰ ਇਹ ਲੱਗਦਾ ਸੀ ਵੀ ਭਾਈ ਮੈਨੂੰ ਉਸ ਪਾਰਟੀ ਨੇ ਸਪੋਰਟ ਕੀਤੀ ਆ ਵੀ ਜਿਨ੍ਹਾਂ ਨੇ ਖਡੂਰ ਸਾਹਿਬ ਚ ਕਹਿੰਦੇ ਵੱਧ ਵੋਟਾਂ ਲੈ ਕੇ ਇੱਕ ਬੜੀ ਲੀਡ ਨਾਲ ਲੈ ਕੇ ਐਮਪੀ ਬਣਿਆ। ਉੱਥੇ ਵੀ ਭਾਈ ਕੋਈ ਵੀ ਲੱਖੇ ਦਾ ਜਿਵੇਂ ਕਹਿੰਦੇ ਵੀ ਹਾਲ ਚਾਲ ਕੁਛ ਨਹੀਂ ਨਿਕਲਿਆ। ਰਿਜ਼ਲਟ ਤੁਹਾਨੂੰ ਪਤਾ ਭਾਈ ਕੀ ਹੋਇਆ। ਵੀ ਅੱਜ ਜਿਹੜਾ ਨਾ ਇਹਨਾਂ ਨੇ ਆਪਣੀ ਸਟੇਜ ਦੇ ਉੱਤੋਂ, ਚਲੋ ਪਾਰਟੀ ਦੇ ਵਿੱਚ ਤਾਂ ਕੋਈ ਬੜੀ ਗੱਲ ਨਹੀਂ ਹੈਗੀ ਭਾਈ ਵੀ ਜੇ ਕਿਸੇ ਦੀ ਪਾਰਟੀ ਦੇ ਵਿੱਚ ਜਾਣਾ ਤਾਂ ਜਾ ਸਕਦਾ, ਪਰ ਉਸ ਪਾਰਟੀ ਦੇ ਵਿੱਚ ਜਾਣ ਦਾ ਮਤਲਬ ਤੁਹਾਨੂੰ ਦੱਸਦੇ ਹਾਂ। ਅਸੀਂ ਅਕਸਰ ਇੱਕ ਵੀਡੀਓ ਚਾੜ੍ਹਦੇ ਰਹਿੰਦੇ ਹਾਂ ਅੰਮ੍ਰਿਤਪਾਲ ਦੀ ਦੁਬਈ ਦੇ ਵਿੱਚ ਬੈਠ ਕੇ ਲੱਖੇ ਦੇ ਉੱਤੇ ਕੀਤੇ, ਯਾਦ ਹੋਣਾ ਤੁਹਾਡੇ ਵੀ ਜੋ ਅੰਮ੍ਰਿਤਪਾਲ ਨੇ ਦੁਬਈ ਦੇ ਵਿੱਚ ਬੈਠ ਕੇ ਲੱਖੇ ਸਿਧਾਣੇ ਦੇ ਉੱਤੇ ਜਿਹੜਾ ਵਾਰਤਾਲਾਪ ਕੀਤਾ ਸੀਗਾ, ਉਹ ਅਸੀਂ ਵੀਡੀਓ ਅਕਸਰ ਚੜਾਉਂਦੇ ਰਹਿੰਦੇ ਹਾਂ, ਯਾਦ ਕਰਾਉਂਦੇ ਰਹਿੰਦੇ ਹਾਂ। ਪਰ ਉਸ ਵੀਡੀਓ ਦੇ ਲੋਕਾਂ ਦੇ ਜਾਣਨ ਦੇ ਬਾਵਜੂਦ ਵੀ ਅੱਜ ਜੋ ਮਨਦੀਪ ਸਿੱਧੂ ਆ, ਅਕਸਰ ਮੇਰੇ ਕੋਲ ਇੱਕ ਮੈਂ ਤੁਹਾਨੂੰ ਹੋਰ ਦੱਸ ਦਿੰਦਾ ਗੱਲ, ਚਲੋ ਅੱਜ ਹੋਰ ਇੱਕ ਗੱਲ ਆਪਾਂ ਕਰਦੇ ਹਾਂ। ਮੇਰੇ ਕੋਲ ਇੱਕ ਰਿਕਾਰਡਿੰਗ ਪਈ ਆ, ਉਹ ਦੇਖਦੇ ਹਾਂ, ਚਾੜਾਂਗੇ ਆਪਾਂ ਕੁਝ ਕੁ ਦਿਨਾਂ ਦੇ ਵਿੱਚ, ਜਿਹਦੇ ਵਿੱਚ ਮਨਦੀਪ ਇਹ ਗੱਲ ਸ਼ਰੇਆਮ ਕਹਿ ਰਿਹਾ, ਕਹਿੰਦਾ ਵੀ ਜੋ lakha sidhana, bhana sidhu ਵੀ ਇਹਨਾਂ ਨੇ ਕਿਰਦਾਰ ਕੁਸ਼ੀ ਕੀਤੀ ਆ ਦੀਪ ਦੀ, ਤੇ ਅਸੀਂ ਇਹਨਾਂ ਨਾਲ ਕਦੇ ਵੀ ਵਰਤ ਨਹੀਂ ਸਕਦੇ। ਤੇ ਹੋਰ ਵੀ ਜਿੰਨੇ ਵੀ ਉਸ ਟਾਈਮਾਂ ਦੇ ਵਿੱਚ ਲੱਖੇ ਆਪਣੇ ਜਿਹੜੇ ਜਾਣਦੇ ਨੇ ਮਸਤੂਆਣਾ ਸਾਹਿਬ ਦੀ ਮੀਟਿੰਗ ਦੇ ਵਿੱਚ ਕੀ ਹੋਇਆ ਸੀਗਾ ਜਾਂ ਕੀ ਗੱਲਬਾਤ ਹੋਈ ਸੀਗੀ, ਉਹ ਵੀ ਸਾਰੇ ਇਸ ਗੱਲ ਦਾ ਵਿਰੋਧ ਕਰਦੇ ਨੇ। ਤੇ ਕਿਤੇ ਨਾ ਕਿਤੇ ਲੋਕਾਂ ਨੇ ਇਹ ਚੀਜ਼ ਮੰਨੀ ਵੀ ਆ, ਜੋ ਲੱਖਾ ਗੱਡੀ ਦੇ ਵਿੱਚ ਬੈਠ ਕੇ ਕਹਿਣਾ ਸੀਗਾ ਵੀ ਪਹਿਲੇ ਨੰਬਰ ਤੇ ਤਾਂ ਮੈਂ ਪੱਕਾ, ਵੀ ਦੂਜੇ ਦਾ ਮੈਨੂੰ ਪਤਾ ਨਹੀਂ ਇਹਨਾਂ ਚੋਂ ਕਿਹੜਾ ਆਊਗਾ, ਤੇ ਉਹ ਲੱਖਾ ਚੌਥੇ ਪੰਜਵੇਂ ਨੰਬਰ ਤੇ ਚਲੇ ਗਿਆ ਸੀਗਾ। ਸੋ ਸਾਨੂੰ ਮੈਸੇਜ ਕਰਨ ਦਾ ਜਾਂ ਮਤਲਬ ਜਾਣੀ ਕਿ ਵੀਡੀਓ ਪਾਉਣ ਦਾ, ਲੱਖਾ ਉਹਨਾਂ ਦੀ ਪਾਰਟੀ 'ਚ ਗਿਆ ਜਾਂ ਨਹੀਂ ਗਿਆ, ਇਹ ਮੈਟਰ ਨਹੀਂ ਕਰਦਾ। ਇਹ ਹੁਣ ਤੁਹਾਨੂੰ ਜਿਹੜਾ ਰਿਜ਼ਲਟ ਮਿਲਣਾ 2027 'ਚ ਮਿਲਣਾ, ਲੋਕ ਸਾਰੇ ਜਾਣਦੇ ਨੇ ਵੀ ਕੀ ਗੱਲ ਆ, ਕੀ ਬਾਤ ਆ। ਅੱਜ ਇੱਕ ਖੁਸ਼ੀ ਦੀ ਗੱਲ ਜ਼ਰੂਰ ਆ ਜਿਹੜੀ ਮੈਂ ਸਾਂਝੀ ਕਰਨਾ ਚਾਹੁੰਦਾ। ਸਾਡਾ ਇੱਕ ਗਰੁੱਪ ਬਣਿਆ ਹੋਇਆ WhatsApp ਦੇ ਉੱਤੇ, ਉਹਦੇ ਵਿੱਚ ਭਾਈ ਅੰਮ੍ਰਿਤਪਾਲ ਦੀ ਟੀਮ ਦੇ ਬੰਦੇ ਕੁਛ ਕੁ ਆਪਣੇ ਕੈਨੇਡਾ ਅਮਰੀਕਾ ਦੇ, ਜਿਹੜੇ ਇਹ ਦਾਅਵਾ ਕਰਦੇ ਸੀਗੇ ਵੀ ਲੱਖੇ ਵਰਗਾ ਬੰਦਾ ਕਦੇ ਵੀ ਵਾਰਸ ਪੰਜਾਬ ਦੀ ਜਥੇਬੰਦੀ ਪਾਰਟੀ ਦੇ ਵਿੱਚ ਨਹੀਂ ਵੜੂਗਾ, ਕਿਉਂਕਿ ਇੱਕ ਰਿਕਾਰਡਿੰਗ ਵਾਇਰਲ ਹੋਈ ਸੀਗੀ ਜਦ deep sidhu ਜਿਉਂਦਾ ਸੀਗਾ, ਲੱਖੇ ਦੁਆਰਾ, ਇਹ ਪਰਵਾਨਾ ਵੀ ਜਾਣਦਾ, ਪਰਵਾਨੇ ਦੇ ਘਰ ਦੇ ਵਿੱਚ ਇਹ ਆਡੀਓ ਸੁਣੀ ਗਈ ਸੀ ਰਿਕਾਰਡਿੰਗ, ਵੀ ਲੱਖੇ ਦੁਆਰਾ ਇਹ ਗੱਲ ਕਹੀ ਗਈ ਸੀ ਵੀ deep sidhu ਦੇ ਵਿਰੁੱਧ ਪੋਸਟਾਂ ਪਾਓ। ਉਹ ਰਿਕਾਰਡਿੰਗ ਚਾੜ ਦਿੰਦੇ ਅੱਜ ਫੇਰ ਦੁਬਾਰਾ ਚ ਹੀ ਸੁਣ ਲਿਓ। ਸੋ ਕਹਿਣ ਦਾ ਮਤਲਬ ਇਹ ਆ ਵੀ ਇਹ ਉਹੀ ਬੰਦੇ ਨੇ ਜਿਹੜੇ ਅਸੀਂ ਪਹਿਲੇ ਦਿਨ ਤੋਂ ਰੌਲਾ ਪਾਉਂਦੇ ਆਉਂਦੇ ਆ, ਖਾਸ ਕਰ ਅੰਮ੍ਰਿਤਪਾਲ ਵੀ ਇਸ ਟੌਪਿਕ ਦੇ ਉੱਤੇ ਰੌਲਾ ਪਾਉਂਦਾ ਸੀਗਾ। ਪਰ ਅੱਜ ਇੱਕ ਗੱਲ ਕਲੀਅਰ ਹੋ ਚੁੱਕੀ ਆ ਵੀ ਇਹਨਾਂ ਦੋਨਾਂ ਦੇ ਵਿੱਚੋਂ, ਚਲੋ ਭਾਈ ਸਾਹਿਬ ਤਾਂ ਜਿਹੜੇ ਹੈਗੇ ਨੇ ਹੈਗੇ ਨੇ, ਹੁਣ ਇਹ ਨਹੀਂ ਪਤਾ ਲੱਗ ਰਿਹਾ ਵੀ ਇਹਨਾਂ ਦੋਹਾਂ ਚੋਂ ਥੁੱਕ ਕਿਹਨੇ ਚੱਟਿਆ। ਉਹਦਾ ਕਾਰਨ ਤੁਹਾਨੂੰ ਦੱਸਦਾ ਵੀ ਜਾਂ ਤਾਂ ਲੱਖੇ ਨੇ ਥੁੱਕ ਕੇ ਚੱਟ ਲਿਆ ਵੀ ਭਾਈ ਸਾਹਿਬ ਨੇ ਚੰਗੀ ਮੰਜੀ ਠੋਕੀ ਸੀਗੀ ਆਪਣੇ ਡਬਈ ਬੈਠ ਕੇ, ਜਾਂ ਫਿਰ ਭਾਈ ਸਾਹਿਬ ਤਾਂ ਚਲੋ ਉਹ ਤਾਂ ਪਹਿਲੇ ਦਿਨ ਤੋਂ ਲੱਗੇ ਹੋਏ ਨੇ। ਮੈਂ ਕਹਿੰਦਾ ਜਿੰਨਾ ਜਲੂਸ ਜਾਂ ਜਿੰਨਾ ਮੀਡੀਆ ਦੇ ਵਿੱਚ ਉਸ ਬੰਦੇ ਦਾ ਨਿਕਲ ਗਿਆ ਨਾ, ਖਾਸ ਕਰ ਤੁਹਾਡੇ ਅੰਮ੍ਰਿਤਪਾਲ ਦਾ, ਕਿਸੇ ਦਾ ਬੰਦੇ ਦਾ ਨਿਕਲਿਆ ਨਹੀਂ ਅੱਜ ਤੱਕ। ਉਹਦੇ ਦਿੱਤੇ ਹੋਏ ਬਿਆਨ, ਉਹਦੇ ਦਿੱਤੀਆਂ ਹੋਈਆਂ ਸਟੇਟਮੈਂਟਾਂ ਜਿੰਨੀਆਂ ਵੀ ਉਹਨੇ ਹੁਣ ਤੱਕ ਦਿੱਤੀਆਂ ਨੇ, ਸਾਰੀਆਂ ਦੇ ਵਿੱਚੋਂ ਭਗੌੜਾ, ਕਿਸੇ ਇੱਕ ਨਾਲ ਵੀ ਕਿਸੇ ਚੀਜ਼ ਦੇ ਉੱਤੇ ਖਰਾ ਨਹੀਂ ਉਤਰਦਾ। ਸੋ ਅੱਜ ਜੋ ਅੱਜ ਹੋਇਆ, ਜੋ ਮਤਲਬ ਜਾਣੀ ਕਿ ਇਹਨਾਂ ਦੀ ਇਹ ਪਾਰਟੀ ਦੇ ਵਿੱਚ ਲੱਖੇ ਸਿਧਾਣੇ ਵਰਗੇ ਬੰਦੇ ਗਏ ਨੇ, ਅੱਜ ਕੁਛ ਕੁ ਲੋਕਾਂ ਨੂੰ ਸ਼ਰੇਆਮ ਇਹ ਗੱਲ ਪਤਾ ਲੱਗੀ ਹੋਣੀ ਆ। ਅੱਛਾ, ਜਿਹੜੀਆਂ ਬੱਸਾਂ ਦੀ ਗੱਲ ਕਰਦੇ ਨੇ, ਹੁਣ ਸਾਨੂੰ ਵਿੱਚੋਂ ਗੱਲ ਇੱਕ ਹੋਰ ਪਤਾ ਲੱਗਿਆ, ਭਾਈ ਦੱਸ ਦਿਓ ਜੇ ਝੂਠ ਆ ਗੱਲ ਆ, ਥੱਲੇ ਬੈਠਾ ਸੁਣਦਾ ਨਹੀਂ ਪਾਰਟੀ ਦਾ ਬੰਦਾ ਇੱਕ, ਹਰਿਆਣੇ ਵੱਲੋਂ ਕਹਿੰਦੇ ਬੰਦੇ ਪਹੁੰਚੇ ਹੋਏ ਸੀਗੇ, ਰਾਜਸਥਾਨ ਵੱਲੋਂ ਆਏ ਹੋਏ ਸੀਗੇ। ਤਾਂ ਇਹਨਾਂ ਨੂੰ ਇੱਕ ਗੱਲ ਦੱਸ ਦਈਏ ਅਸੀਂ, ਨਾ ਤਾਂ ਪੰਜਾਬ ਦੀ ਵੋਟ ਦੇ ਵਿੱਚ ਹਰਿਆਣੇ ਦੀ ਵੋਟ ਕੈਲਕੂਲੇਸ਼ਨ ਹੋਣੀ ਆ ਤੇ ਨਾ ਹੋਣੀ ਆ ਰਾਜਸਥਾਨ ਦੀ। ਬਾਕੀ ਰਿਹਾ ਗੱਲ ਜਿਵੇਂ ਆਪਣੇ ਚਲੋ ਮੁਸਲਮਾਨ ਭਾਈਚਾਰਾ, ਭਾਈ ਸਾਰੇ ਠੀਕ ਨੇ, ਆਪਾਂ ਕਿਸੇ ਨੂੰ ਮਾੜਾ ਨਹੀਂ ਕਹਿ ਸਕਦੇ, ਪਰ ਇਹਨਾਂ ਦਾ ਪਿਆਰ ਕੁਛ ਕੁ ਜ਼ਿਆਦਾ ਜ਼ਿਆਦਾ ਪਿਆਰ ਆ। ਸੋ ਇਹ ਜਿਹੜੀ ਅੱਜ ਦੀ ਗੱਲ ਆ, ਇਹ ਭਾਈ ਰਿਜ਼ਲਟ ਆ ਗਿਆ ਆਪਣੇ ਕੋਲ ਬਾਹਰ। ਲੱਖਾ ਸਿੰਘ ਸਿਧਾਣਾ, ਹੋਰ ਜਿਹੜੇ ਭਾਈ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਵੀ ਕਈ ਜਾਣਗੇ ਇਹਨਾਂ ਦੀ ਪਾਰਟੀ ਦੇ ਵਿੱਚ। ਸੋ ਇਹ ਅੱਜ ਇਹ ਗੱਲ ਬਿਲਕੁਲ ਸਾਫ਼ ਕਲੀਅਰ ਹੋ ਗਈ ਵੀ ਇਹਨਾਂ ਨੂੰ deep sidhu ਦਾ ਕੋਈ ਮਤਲਬ ਨਹੀਂ ਹੈਗਾ, ਇਹ ਸਿਰਫ ਉਹਦਾ ਨਾਂ ਵਰਤਦੇ ਨੇ, ਪਹਿਲੇ ਦਿਨ ਤੋਂ ਵਰਤਦੇ ਆ ਰਹੇ ਨੇ। ਅਵਤਾਰ ਸਿੰਘ ਕੰਡੇ ਨੇ ਵੀ ਕਿਹਾ ਸੀਗਾ ਵੀ ਭਾਈ ਸਾਡੀ ਪਾਰਟੀ ਕਦੇ ਵੋਟਾਂ ਨਹੀਂ ਲੜੂ, ਇੱਥੇ ਤੱਕ deep sidhu ਦੇ ਸਟੇਟਮੈਂਟ ਬਿਆਨ ਵੀ ਪਏ ਨੇ ਵੀ ਭਾਈ ਸਾਡੀ ਪਾਰਟੀ ਕਦੇ ਵੋਟਾਂ ਨਹੀਂ ਲੜੂ, ਪਰ ਇਹਨਾਂ ਨੇ ਲੜੀਆਂ ਨੇ। ਸੋ ਇਹ ਵੀ ਆਪਾਂ ਗੱਲ ਨਾਲ ਦੀ ਨਾਲ ਲੈ ਕੇ ਚੱਲੀਏ। ਜਿਵੇਂ ਅੱਗੇ ਮੈਂ ਗੱਲ ਕਰਦਾ ਹੁੰਦਾ ਵੀ ਅੱਜ ਕੱਲ੍ਹ ਸਿਸਟਮ ਇਹ ਹੋ ਗਿਆ ਵੀ ਜਿਹੜੇ ਹੈ ਨਾ ਆਪਣੇ ਪੰਜਾਬ ਦੇ ਵਿੱਚ ਨਾ ਆਪਾਂ ਕਹਿ ਦਿੰਦੇ ਹਾਂ ਏਜੰਸੀਆਂ ਜਾਂ ਮਤਲਬ ਜਾਣੀ ਕਿ ਪੰਜਾਬ ਆਪਣੇ ਇੰਡੀਅਨ ਗੌਰਮੈਂਟ ਇਹ ਕੁਛ ਕਰਾਉਂਦੀ ਹੈ ਨਾ, ਅੱਜ ਦੇ ਟਾਈਮਾਂ ਦੇ ਵਿੱਚ ਭਾਈ ਪੰਜਾਬ ਦੇ ਵਿੱਚ ਪੰਜਾਬ ਦੀ ਗੱਲ ਹੁੰਦੀ ਆ। ਸੋ ਹੁਣ ਇਹ ਬਿਲਕੁਲ ਸਾਫ਼ ਗੱਲਾਂ ਹੋ ਗਈਆਂ, ਜਿੰਨੇ ਵੀ ਇਹ ਸੀਗੇ ਕਾਟੂ ਮਾਲ ਜਿਹਨੂੰ ਆਪਾਂ ਕਹਿੰਦੇ ਆ, ਇਹਨਾਂ ਦੀ ਪਾਰਟੀ ਦੇ ਵਿੱਚ ਇੱਕ ਇੱਕ ਕਰਕੇ ਐਂਟਰ ਹੋ ਰਿਹਾ ਤੇ ਜਿਨ੍ਹਾਂ ਦੀਆਂ ਤੁਹਾਨੂੰ ਤਕਰੀਬਨ ਗੱਲਾਂ ਜਾਂ ਉਹਨਾਂ ਤੇ ਕਿਹੜੇ ਕਿਹੜੇ ਪਰਚੇ ਹੋਏ ਹੋਏ ਨੇ ਜਾਂ ਕੀ ਉਹਨਾਂ ਦਾ ਸਿਸਟਮ ਆ, ਇਹ ਨਾ ਸੋਚੋ ਜਿਵੇਂ ਪਹਿਲੀ ਵਾਰ ਉਹਨਾਂ ਦੇ ਬਿਆਨ ਸੀ ਕਿ ਵੀ ਇਹ ਨਾ ਸਾਡੇ ਚ ਬਾਗੀ ਹੋਣਗੇ ਨਾ ਦਾਗੀ ਹੋਣਗੇ, ਕਿਉਂਕਿ ਅੱਜ ਦੀ ਸਟੇਜ ਦੇ ਉੱਤੇ ਮਨਪ੍ਰੀਤ ਇਆਲੀ ਵਰਗੇ ਗੋਡੇ ਨਾਲ ਗੋਡਾ ਜੋੜੀ, ਤਰਸੇਮ ਸਿੰਘ ਜੋ ਆਪਣੇ ਪਾਰਟੀ ਪ੍ਰਧਾਨ ਨੇ ਉਹਨਾਂ ਨੇ ਗੋਡੇ ਨਾਲ ਗੋਡਾ ਜੋੜੀ ਬੈਠੇ ਸੀਗੇ, ਬੜਿਆਂ ਦੇਖੀ ਹੋਣੀ ਹੈ। ਇਹ ਮਨਪ੍ਰੀਤ ਇਆਲੀ ਕੌਣ ਹੈ ਤਾਂ ਪਿਛੋਕੜ ਤੁਸੀਂ ਦੇਖੋਗੇ ਨਾ, ਜਿਹੜੇ ਕਈ ਬੰਦੇ ਜਾਣਦੇ ਨੇ, ਕਈ ਨਹੀਂ ਜਾਣਦੇ, ਇਹ ਉਹੀ ਆ ਜਿਹੜਾ ਬੇਅੰਤੇ ਬੁੱਚੜ ਦੀ ਗੱਡੀ ਦਾ ਡਰਾਈਵਰ ਰਿਹਾ। ਦੱਸ ਦੋ ਜੇ ਗੱਲ ਝੂਠ ਆ। ਤੇ ਭਾਈ ਜਿਹੜੀ ਪਾਰਟੀ ਤੁਸੀਂ ਬਦਨਾਮ ਵੀ ਕਰਦੇ ਹੋ, ਇਹ ਉਸ ਪਾਰਟੀ ਵਿੱਚੋਂ ਵੀ ਆ। ਸੋ ਅੱਜ ਬਿਲਕੁਲ ਸਾਫ਼ ਕਲੀਅਰ ਹੋ ਚੁੱਕਿਆ। ਹੁਣ ਤਾਂ ਬਸ 2027 ਦੀ ਵੇਟ ਆ ਵੀ 2027 ਦੇ ਵਿੱਚ, ਪਰ ਅੱਜ ਜਿਹੜੀ ਸਰਕਾਰੀ ਝੋਟਾ ਗਾਰੇ ਚ ਉਤਰਿਆ ਨਾ, ਤਾਂ ਇਹਨੇ ਇਹ ਪਾਰਟੀ ਪੱਕੀ ਲੈ ਕੇ ਬਹਿ ਜਾਣਾ। ਨਾ ਤਾਂ ਉਹ ਪੰਥਕ ਰਿਹਾ, ਨਾ ਉਹ ਕਦੇ। ਦੇਖੋ ਇੱਕ ਕਮਾਲ ਦੀ ਗੱਲ ਇਹ ਆ, ਇਹਨਾਂ ਨੂੰ ਬੜਾ ਦਿਮਾਗ ਦੇ ਵਿੱਚ ਇਹਦੇ ਵਹਿਮ ਬੜਿਆ। ਹਾਂ ਯੂਪੀ ਤੋਂ ਵੀ ਆਈ ਆ, ਮੈਨੂੰ ਪਤਾ ਯੂਪੀ ਤੋਂ ਬੰਦੇ ਪਹੁੰਚੇ ਹੋਏ ਨੇ ਕਹਿੰਦੇ, ਚਲੋ ਕੋਈ ਨਾ, ਇਹਨਾਂ ਨੇ ਤਾਂ ਇਕੱਠੇ ਦਿਖਾਉਣਾ ਸੀਗਾ, ਉੱਥੇ ਵੀ ਸਾਡੇ ਕੋਲ ਇੰਨੇ ਬੰਦੇ ਬੈਠੇ ਨੇ। ਤੁਸੀਂ ਇਹ ਦੇਖੋ ਝੂਠ ਦੇਖੋ ਕਿੱਥੇ ਕਿੱਡੀ ਬੜੀ ਇਸ ਸਾਲ ਦੀ ਸਭ ਤੋਂ ਬੜੀ ਗੱਪ ਮਾਰੀ ਗਈ ਆ। ਕਹਿੰਦੇ 40 ਬੱਸਾਂ 200 ਗੱਡੀਆਂ lakha sidhana ਲੈ ਕੇ ਆਇਆ। ਹੁਣ 200 ਗੱਡੀ ਦੇ ਵਿੱਚ ਜੇ ਇੱਕ 5 ਬੰਦੇ ਵੀ ਆਪਾਂ ਰੱਖ ਕੇ ਚੱਲੀਏ, ਤੁਸੀਂ ਆਪ ਹਿਸਾਬ ਕਿਤਾਬ ਲਾ ਲਓ ਵੀ ਕਿੰਨੇ ਬੰਦੇ ਨਿਕਲਦੇ ਨੇ ਉਹ ਗੱਡੀ ਦੇ ਵਿੱਚੋਂ।
ਉਸ ਤੋਂ ਬਾਅਦ ਜਿਹੜੀਆਂ 40 ਬੱਸਾਂ ਦੇ ਵਿੱਚ ਜੇ ਆਪਾਂ ਮੰਨ ਲਓ ਇੱਕ ਨਾਰਮਲ ਬੱਸ ਦੇ ਵਿੱਚ 30-40 ਬੰਦੇ ਬਹਿੰਦੇ ਨੇ, ਤਾਂ ਉੱਥੋਂ ਕਿੰਨੇ ਬੰਦੇ ਬਾਹਰ ਆਉਂਦੇ ਨੇ? ਜੇ ਲੱਖਾ ਹੀ ਇੰਨਾ ਕੁਝ ਕਰਿਆ ਆ, ਇੰਨਾ ਕੁਝ ਲਿਆ, ਜਿਹੜਾ ਲੱਖਾ ਲੈ ਕੇ ਆਇਆ ਨਾ 40 ਬੱਸਾਂ 200 ਗੱਡੀਆਂ, ਉਹ ਕਿੱਥੋਂ ਕਿੱਥੋਂ ਲੈ ਕੇ ਆਇਆ ਹੋਣਾ? ਤੇ ਜੇ ਲੱਖੇ ਦੀ ਇੰਨੀ ਪਾਵਰ ਹੁੰਦੀ ਤਾਂ ਲੱਖੇ ਨੂੰ ਹੁਣ ਨੂੰ ਕਦਾ ਐਮਐਲਏ ਐਮਪੀ ਬਣਾਇਆ ਹੁੰਦਾ ਉਹਨਾਂ ਨੇ। ਸੋ ਇਹ ਜਿਹੜੀ ਝੂਠ ਗੱਲ, ਚਲੋ ਲੋਕਾਂ ਦਾ ਤਕਰੀਬਨ ਹੁਣ ਟਰੋਲ ਤਾਂ ਹੋਣੇ ਸ਼ੁਰੂ ਹੋ ਚੁੱਕੇ ਨੇ, ਕਿਉਂਕਿ ਵੀਡੀਓ ਬਹੁਤ ਇਹੋ ਜਿਹੀਆਂ ਆ ਚੁੱਕੀਆਂ ਨੇ ਬਾਹਰ, ਤੇ ਹੋਰ ਵੀ ਬੜਾ ਕੁਝ ਨਿਕਲ ਰਿਹਾ ਬਾਹਰ ਸ਼ਾਮ ਤੱਕ। ਹੋਰ ਵੀ ਅਸੀਂ ਹੁਣ, ਮੈਂ ਹੁਣ ਇਸ ਤੋਂ ਬਾਅਦ ਵਿਹਲਾ ਆ, ਲੱਗਦੇ ਆ ਕੰਮ ਦੇ ਉੱਤੇ, ਕੱਢ ਕੇ ਤੁਹਾਡੇ ਮੂਹਰੇ ਚੀਜ਼ਾਂ ਰੱਖਾਂਗੇ ਜ਼ਰੂਰ। ਇਹ ਬਿਲਕੁਲ ਸਹੀ ਗੱਲ ਹੈ, ਇਹ ਪੰਥਕ ਸੀਟ ਤਾਂ ਸ਼ੁਰੂ ਤੋਂ ਆ, ਪਰ ਇਹਨਾਂ ਨੂੰ ਵਹਿਮ ਆ ਨਾ, ਆ ਜਿਹੜੀ ਭੇਡ ਜਗਤ ਦੇ ਵਿੱਚ ਆ, ਇਹਨਾਂ ਨੂੰ ਇਹ ਵਹਿਮ ਆ ਵੀ ਜੇ lakha sidhana ਸਾਡੀ ਪਾਰਟੀ ਦੇ ਵਿੱਚ ਆ ਗਿਆ ਤਾਂ ਹੋ ਸਕਦਾ ਭਾਈ ਅਸੀਂ, ਇਹ ਤਾਂ ਜਿਵੇਂ ਕਹਿੰਦੇ ਇੱਕ ਖਾਲੀ ਸਪੇਸ ਭਰ ਰਹੇ ਨੇ ਭਾਈ ਸਾਹਿਬ ਦੇ ਨਾਲ। ਇਹ ਬੰਦੇ ਜਿੰਨਾ ਸਿਸਟਮ ਇਹਨਾਂ ਦਾ ਇਸ ਟਾਈਮ ਚੱਲਦਾ ਜਾਂ ਤੋਰ ਰਹੇ ਨੇ, ਤੁਹਾਡੇ ਸਾਹਮਣੇ ਇਕੱਲੇ ਇਕੱਲੇ ਬੰਦੇ ਦੀ ਸੱਚਾਈ ਐਟੋਮੈਟਿਕਲੀ ਆਈ ਜਾਣੀ ਆ, ਲੋਕਾਂ ਦੇ ਵਿੱਚ ਇਹ ਚੀਜ਼ਾਂ ਨਿਕਲੀ ਜਾਣੀਆਂ ਨੇ, ਲੋਕਾਂ ਦੇ ਮੂਹਰੇ ਗੱਲਾਂ ਆਈ ਜਾਣੀਆਂ ਨੇ, ਐਟੋਮੈਟਿਕਲੀ ਇਹ ਚੀਜ਼ ਪਿੱਛੇ ਹੋਈ ਜਾਣੀ ਆ। ਸੋ ਕਹਿਣ ਦਾ ਮਤਲਬ ਇਹ ਆ ਵੀ ਜਿਸ ਲੱਖੇ ਸਿਧਾਣੇ ਨੇ deep sidhu ਦੇ ਉਲਟ ਪੋਸਟਾਂ ਪਵਾਈਆਂ, ਰਿਕਾਰਡਿੰਗ ਪਈ ਆ, ਉਹ ਵੀ ਚਾੜਾਂਗੇ ਅਸੀਂ। ਜਿਸ ਲੱਖੇ ਸਿਧਾਣੇ ਨੇ ਜਗਰਾਜ ਤੇ ਲੱਖੇ ਸਿਧਾਣੇ ਦੀ ਜ਼ਮਾਨਤ ਬਾਹਰੋਂ ਬਾਹਰ ਹੁੰਦੀ ਆ, ਉਹ ਕਿਹੜੇ ਬੰਦੇ ਸੀ ਜਿਨ੍ਹਾਂ ਨੇ ਕਰਾਈ ਆ? deep sidhu ਕਿਉਂ ਜੇਲ੍ਹ 'ਚ ਗਿਆ? ਕਿਹੜੇ ਕਿਹੜੇ ਬੰਦਿਆਂ ਨੇ ਉਹਦੀ ਮੁਕਤਸਰ ਆਪਣੇ ਮਸਤੂਆਣਾ ਸਾਹਿਬ ਦੇ ਵਿੱਚ ਕਿਰਦਾਰ ਕੁਸ਼ੀ ਕੀਤੀ ਗਈ ਆ? ਇਹ ਸਾਰੇ ਜਿੰਨੇ ਵੀ ਪੰਜਾਬ 'ਚ ਬੈਠੇ ਨੇ ਵੀ ਸਾਰਿਆਂ ਨੂੰ ਸਵਾਲ ਆ ਜਿਹੜੇ ਉਸ ਟਾਈਮ deep sidhu ਦੇ ਨਾਲ ਰਹੇ ਨੇ। ਕੀ ਅੱਜ ਦਾ ਫੈਸਲਾ, ਅੱਗੇ ਦਾ ਬਾਪੂ ਕਹਿੰਦਾ ਸੀ ਪ੍ਰੈਕਟੀਕਲ ਤੌਰ ਤੇ, ਸਰਦਾਰ ਤਰਸੇਮ ਸਿੰਘ ਕਹਿੰਦਾ ਸੀ, ਕਹਿੰਦਾ ਪ੍ਰੈਕਟੀਕਲ ਤੌਰ ਤੇ ਲੱਖਾ ਸਿੰਘ ਸਿਧਾਣਾ ਇੱਕ ਸੁਲਝਿਆ ਹੋਇਆ ਇਨਸਾਨ ਆ, ਉਹਨੂੰ ਦੇਖ ਗਿਆ ਅੱਜ ਦੇ ਟਾਈਮ ਦੇ ਵਿੱਚ। ਪਰ ਜਿੱਦਣ ਭਾਈ ਸਾਹਿਬ ਡਬਈ ਦੇ ਵਿੱਚ ਬੈਠਾ ਸੱਜੇ ਹੱਥ ਨਾਲ ਫੋਨ ਫੜ ਕੇ ਐਂ ਬੁੱਲ ਚੱਕ ਚੱਕ ਕੇ ਗੱਲਾਂ ਕਰਦਾ ਸੀ, ਕਹਿੰਦਾ ਸੀ ਵੀ ਭਾਈ lakha singh sidhana ਇੱਕ ਕਾਮਰੇਡ, ਇਹ ਜੀ ਉਹਨਾਂ ਦੀ ਪਾਰਟੀ 'ਚ ਖੜਿਆ, ਇਹਨੇ ਜੀ ਆਹ ਕੁਛ ਕਰਤਾ ਜੀ, ਇਹਨੇ ਜੀ ਉਹ ਕੁਛ ਕਰਤਾ ਜੀ, deep sidhu ਦੀ ਕਿਰਦਾਰ ਕੁਸ਼ੀ ਕੀਤੀ। ਸੋ ਅੱਜ ਇਹ ਬਿਲਕੁਲ ਗੱਲ ਸਾਫ਼ ਕਲੀਅਰ ਹੋ ਗਈ ਵੀ ਇਹਨਾਂ ਨੂੰ deep sidhu ਤੱਕ 1% ਮਤਲਬ ਨਹੀਂ। ਉਹਨਾਂ ਦੇ ਜਾਣ ਦਾ ਕਾਰਨ ਵੀ ਇਹ ਹੋ ਗਿਆ deep sidhu ਤੇ ਮੈਂ ਆਪਣੇ ਅਵਤਾਰ ਸਿੰਘ ਖੰਡੇ ਦਾ, ਕਿਉਂਕਿ ਇਹਨਾਂ ਨੇ ਲੜਨੀਆਂ ਸੀਗੀਆਂ ਵੋਟਾਂ ਕਿਸੇ ਤਰੀਕੇ ਨਾਲ। ਇਹਨਾਂ ਨੇ ਪੰਜਾਬ ਦੇ ਵਿੱਚ ਆਪਣੀ ਜਿਵੇਂ ਕਹਿੰਦੇ ਵੀ ਭੁੱਖੇ ਮਰਦੇ, ਜਿਨ੍ਹਾਂ ਦੇ ਘਰੇ ਕਦੇ ਚੂਹੇ ਭੁੱਖੇ ਮਰਦੇ ਸੀ, ਜਿਨ੍ਹਾਂ ਦੇ ਬਾਪੂ ਦੀ ਰਿਕਾਰਡਿੰਗ ਅਜੇ ਹੋਰ ਵੀ ਆਉਣੀ ਆ, ਉਹ ਸਿਰਫ ਇੱਕ ਕਲਿੱਪ ਨਿਕਲਿਆ ਸੀਗਾ, ਅਜੇ ਹੋਰ ਵੀ ਰਿਕਾਰਡਿੰਗ ਪਾਵਾਂਗੇ, ਜਿਹਦੇ ਚੋਂ ਕਹਿ ਰਿਹਾ ਵੀ ਇਹਨਾਂ ਕੁੜੀ ਜਾਵਿਆਂ ਨੇ ਮੈਨੂੰ ਦੁਖੀ ਕਰਤਾ, ਇੱਕ ਨਸ਼ੇ ਕਰੀ ਜਾਂਦਾ, ਦੂਜਾ ਕੁੜੀ ਪਿੱਛੇ ਫਿਰੀ ਜਾਂਦਾ। ਸੋ ਇਹ ਚੀਜ਼ਾਂ ਤਕਰੀਬਨ ਤੁਹਾਡੇ ਮੂਹਰੇ ਆਏ ਜਾਣੀਆਂ ਨੇ, ਬਸ ਵੇਟ ਕਰੋ 2027 ਤੱਕ। ਜਿਵੇਂ ਅਲਫ ਲੈਲਾ ਦੇ ਜਦ ਆਪਾਂ ਛੋਟੇ ਹੁੰਦੇ ਸੀ, ਅਲਫ ਲੈਲਾ ਇੱਕ ਆਉਂਦਾ ਸੀ ਨਾਟਕ, ਬੜੇ ਵੀਰ ਜਾਣਦੇ ਹੋਣੇ ਨੇ, ਉਹ ਜਿਹੜੀ ਸਸਪੈਂਸ ਛੱਡ ਕੇ ਜਾਂਦੇ ਹੁੰਦੇ ਸੀ ਨਾ, ਉਹ ਦੂਏ ਦਿਨ ਦੇਖਣ ਨੂੰ ਇੰਨਾ ਵਧੀਆ ਲੱਗਦਾ ਸੀ ਅਗਲੇ ਹਫ਼ਤੇ ਵੀ ਅੱਜ ਕੀ ਹੋਊਗਾ।
ਸੋ ਤਿਆਰੀਆਂ ਨੇ, ਕੱਲੀ ਕੱਲੀ ਗੱਲ ਰੱਖਾਂਗੇ। ਹੁਣ ਤਾਂ ਉਹ ਰਿਕਾਰਡਿੰਗਾਂ ਵੀ ਨਿਕਲਣਗੀਆਂ ਜੋ ਅਵਤਾਰ ਸਿੰਘ ਖੰਡੇ ਦੀਆਂ ਨੇ, ਜਿਹਦੇ ਵਿੱਚ ਵੀਡੀਓ ਵੀ ਕੱਢਾਂਗੇ ਜ਼ਰੂਰ, ਜਿਹਦੇ ਵਿੱਚ ਭਾਈ ਕਈ ਇਦਾਂ ਦੀ ਗੱਲਾਂ ਨੇ ਜਿਹੜੀਆਂ ਤੁਹਾਨੂੰ ਸੁਣਨ ਨੂੰ ਨਵੀਆਂ ਮਿਲਣਗੀਆਂ। ਉਮੀਦ ਕਰਦੇ ਆ ਵੀ ਭਾਈ ਹੌਲੀ ਹੌਲੀ ਕਰਕੇ ਭਾਨੇ ਹੋਣੀ ਵੀ, ਨੀਟੂ ਸ਼ਟਰਾਂ ਵਾਲਾ, ਉਹਨੂੰ ਸੀਤੋਂ ਵਾਲਾ, ਭਾਬੀ ਚੁੰਮੇ ਵਾਲੀ, ਇੱਕ ਹੋਰ ਆਉਂਦਾ ਜਿਹੜਾ ਉਹ ਲੰਬੇ ਲੰਬੇ ਬਾਲਾਂ ਵਾਲਾ, ਪਤਾ ਨਹੀਂ ਕੀ ਉਹਦਾ ਨਾਮ, ਲੌਂਗੀਆ ਸ਼ਾਇਦ, ਉਹ ਵੀ ਭਾਈ ਪਾਰਟੀ ਵਿੱਚ ਆਉਣ ਤੇ ਪਾਰਟੀ ਨੂੰ ਆ ਕੇ ਇੱਕ ਕਾਮਯਾਬ, ਇੱਕ ਬੁਲੰਦੀਆਂ ਤੇ ਲੈ ਕੇ ਜਾਣ। ਭੇੜ ਲਈ ਲਾਸਟ ਮੈਸੇਜ ਮੇਰਾ ਇਹ ਆ ਵੀ ਜੇ ਇਦਾਂ ਹੀ ਸਪੋਰਟ ਨਾਲ ਤੁਹਾਨੂੰ ਲੱਗਦਾ ਵੀ ਉਹ ਜਿੱਤੂਗਾ, ਤਾਂ ਜਿਹੜੀਆਂ ਪਹਿਲੀਆਂ ਦੋ ਸਪੋਰਟਾਂ ਹੋਈਆਂ ਸੀਗੀਆਂ, ਜਸਕਰਨ ਸਿੰਘ ਕਾਹਨ ਸਿੰਘ ਵਾਲਾ, ਨਾਲ ਆਪਣੇ ਲੱਖਾ ਸਿੰਘ, ਲਖਵਿੰਦਰ ਸਿੰਘ ਲੱਖਾ, ਲਖਵੀਰ ਸਿੰਘ ਲੱਖਾ, ਜੋ ਵੀ ਉਹਦਾ ਨਾਂ ਆ, ਤਾਂ ਉਹਦੇ ਵਿੱਚ ਕਿਉਂ ਨਹੀਂ ਉਸ ਟਾਈਮ ਜਿੱਤਿਆ ਗਿਆ?